ਪੰਮੀ ਦੀ ਮਾਂ ਦੀ ਮਮਤਾ ਦੀ ਜਵਾਲਾਮੁਖੀ ਹੁਣ ਫਟ ਗਈ ਹੈ। ਜੋ ਪਿਛਲੇ 15 ਸਾਲ ਤੋਂ ਉਸ ਨੇ ਆਪਣੇ ਮਨ ਦੇ ਵਿੱਚ ਗੁੱਭ ਗੁਆਟ ਰੱਖਿਆ ਹੋਇਆ ਸੀ, ਉਹ ਉਸ ਨੇ ਕੱਢ ਦਿੱਤਾ ਹੈ, ਕਿਉਂਕਿ ਸਰਪੰਚ ਨੇ 15 ਸਾਲ ਪਹਿਲਾਂ ਜੋ ਉਸ ਨਾਲ ਮਾੜੀ ਕੀਤੀ ਸੀ ਤੇ ਪੰਮੀ ਦੀਆਂ ਦਰਸੀਸਾਂ ਨੇ ਉਸ ਨੂੰ ਇੱਥੋਂ ਤੱਕ ਲੈ ਆਂਦਾ ਏ। ਸਰਪੰਚ ਆਪਣੇ ਗੋਡਿਆਂ ਦੇ ਕੂਹਣੀਆਂ ਉੱਤੇ ਚੱਲ ਕੇ ਪੰਮੀ ਤੋਂ ਮਾਫੀ ਮੰਗਣ ਲਈ ਆਇਆ ਹੈ, ਪਰ ਉਸ ਤੋਂ ਮਾਫੀ ਵੀ ਸਹੀ ਢੰਗ ਤਰੀਕੇ ਨਾਲ ਨਹੀਂ ਮੰਗੀ ਗਈ। ਤਾਂ ਪੰਮੀ ਨੇ ਵੀ ਉਸ ਨੂੰ ਜੋ ਜਵਾਲਾਮੁਖੀ ਫਟੀ, ਉਹ ਗੱਲਾਂ ਉਹ ਕਹੀਆਂ ਜੋ ਸੱਚ ਹੀ ਸੀਗੀਆਂ ਕਿ ਸਰਪੰਚਾ, ਜਦੋਂ ਤੂੰ ਆਪਣੀ ਉਮਰ ਦੇ ਵਿੱਚ ਸੀ ਤੇ ਉਦੋਂ ਕੁਰਸੀ ਤੇ ਲੱਤ ਤੇ ਲੱਤ ਧਰੀ ਬੈਠਾ ਸੀ ਤੇ ਹੁਕਮ ਸੁਣਾ ਦਿੰਦਾ ਸੀ। ਕਿੰਨਿਆਂ ਦੇ ਤੂੰ ਘਰ ਪੱਟੇ, ਕਿੰਨਿਆਂ ਦੇ ਖਰਾਬ ਕੀਤੇ, ਪਰ ਤੂੰ ਮੇਰੇ ਪੁੱਤ ਨੂੰ ਮੇਰੇ ਤੋਂ ਦੂਰ ਕਰਕੇ, ਜੋ ਕਿ ਮੈਂ ਵੀ ਹੱਥ ਜੋੜਦੀ ਰਹੀ ਤੇਰੇ ਅੱਗੇ, ਤਰਲੇ ਪਾਉਂਦੀ ਰਹੀ ਆ, ਅੱਧੀ ਰਾਤ ਨੂੰ ਆਪਣੇ ਪੁੱਤ ਨੂੰ ਚੱਕ ਕੇ ਲਿਆਂਦੀ ਰਹੀ, ਪਰ ਤੂੰ ਨਹੀਂ ਗੱਲ ਮੰਨੀ, ਤਾਂ ਹੁਣ ਤੂੰ ਮਾਫੀ ਮੰਗਦਾ ਏਂ। ਤਾਂ ਜਦੋਂ ਉਹ ਪੈਰਾਂ 'ਚ ਡਿੱਗ ਕੇ ਮਾਫੀ ਮੰਗਣ ਲੱਗਿਆ ਤਾਂ ਪੰਮੀ ਨੇ ਯਾਦ ਕਰਾਇਆ ਕਿ ਮੈਂ ਵੀ ਇੱਕ ਟਾਈਮ ਤੇਰੇ ਪੈਰਾਂ ਦੇ ਵਿੱਚ ਡਿੱਗੀ ਸੀ ਕਿ ਮੇਰੇ ਪੁੱਤ ਨੂੰ ਮੇਰੇ ਤੋਂ ਦੂਰ ਨਾ ਕਰੋ, ਮੇਰਾ ਪੁੱਤ ਅੰਮੂ ਅਜੇ ਛੋਟਾ ਏ। ਪਰ ਉਸ ਟਾਈਮ ਤੂੰ ਮੇਰੀ ਗੱਲ ਨਹੀਂ ਮੰਨੀ ਤੇ ਚੁੱਪ ਕਰਕੇ ਫੈਸਲਾ ਸੁਣਾ ਦਿੱਤਾ ਏ ਤੇ ਹੁਣ ਤੂੰ ਭੁਗਤ। ਪਰ ਜਦੋਂ ਪੰਮੀ ਤੋਂ ਮਾਫੀ ਮੰਗੀ ਗਿਆ ਤਾਂ ਪੰਮੀ ਨੇ ਛਿੱਤਰ ਮਾਰੇ ਉਸ ਤੇ। ਪਰ ਜੋ ਦੇਖ ਕੇ ਦੇਵ ਨੂੰ ਬਹੁਤ ਗੁੱਸਾ ਚੜ੍ਹਿਆ ਤੇ ਦੇਵ ਨੇ ਕਿਹਾ ਏ ਕਿ ਮਿੰਦੋ, ਆਪਣੀ ਮਾਂ ਨੂੰ ਸਮਝਾ। ਤਾਂ ਉਸਨੇ ਕਿਹਾ ਹੈ ਕਿ ਤੂੰ ਇੱਕ ਅਪਾਹਜ ਬੰਦੇ ਨੂੰ ਤੂੰ ਕਿਉਂ ਮਾਰ ਰਹੀ ਹੈ? ਤਾਂ ਪੰਮੀ ਨੇ ਕਿਹਾ ਹੈ ਕਿ ਤੈਨੂੰ ਇੱਕ ਥੱਪੜ ਮਾਰੇ ਤੋਂ ਦੁੱਖ ਲੱਗਿਆ ਏ ਤੇ ਜੋ ਮੇਰੀ ਜ਼ਿੰਦਗੀ ਉੱਤੇ ਮੈਨੇ ਥੱਪੜ ਮਾਰੇ ਨੇ, ਉਸ ਦਾ ਦੱਸੋ, ਉਸ ਦਾ ਕੌਣ ਭਰਪਾਈ ਕਰੂਗਾ? ਇੱਕ ਛੋਟੇ ਜਿਹੇ ਬੱਚੇ ਨੂੰ ਮੇਰੇ ਤੋਂ ਦੂਰ ਕੀਤਾ ਏ, ਸਾਡਾ ਇੰਨਾ ਵਿਛੋੜਾ ਪਾ ਦਿੱਤਾ ਏ। ਹਮੇਸ਼ਾ ਮੇਰੇ ਪੁੱਤ ਦੀ ਰੱਖੜੀ ਮੇਰੀ ਧੀ ਦਾ ਗੁੱਟ ਸੁੰਨਾ ਜਾਂਦਾ ਏ ਤੇ ਉਸ ਨੇ ਹਮੇਸ਼ਾ ਆਪਣੇ ਦਿਲ ਵਿੱਚ ਗੱਲਾਂ ਦਬਾ ਕੇ ਰੱਖੀਆਂ ਏ। ਸਾਡੀਆਂ ਮਾਵਾਂ ਧੀਆਂ ਦੀਆਂ ਦਸੀਸਾਂ ਹੀ ਇਸ ਨੂੰ ਲੱਗੀਆਂ ਏ ਤੇ ਹੋਰ ਪਤਾ ਨਹੀਂ ਕਿੰਨੇ ਘਰਾਂ ਦੀਆਂ ਦਸੀਸਾਂ ਇਸ ਨੂੰ ਲੱਗੀਆਂ ਏ ਜੋ ਇਸ ਨੇ ਖਰਾਬ ਕੀਤੇ ਆ। ਪਰ ਸਰਪੰਚ ਨੂੰ ਪੰਮੀ ਨੇ ਮਾਫ ਨਹੀਂ ਕੀਤਾ, ਕਿਉਂਕਿ ਪੰਮੀ ਵੀ ਕਹਿ ਰਹੀ ਸੀ ਕਿ ਤੂੰ ਵੀ ਤਰਲੇ ਪਾ, ਕੁਛ ਮਰਜ਼ੀ ਕਰ, ਤੈਨੂੰ ਰੱਬ ਨੇ ਵੀ ਮਾਫ ਨਹੀਂ ਕਰਨਾ, ਕਿਉਂਕਿ ਤੂੰ ਏਡੀ ਵੱਡੀ ਗਲਤੀ ਕੀਤੀ ਹੈ। ਤਾਂ ਦੇਵ ਨੇ ਕਿਹਾ ਹੈ ਕਿ ਜੇ ਮੇਰੇ ਬਾਪੂ ਨੇ ਗਲਤੀ ਕੀਤੀ ਹੈ ਤਾਂ ਇਸ ਵਿੱਚ ਮੇਰਾ ਕੋਈ ਵੀ ਕਸੂਰ ਨਹੀਂ ਹੈ। ਮੇਰੇ ਬਾਪੂ ਦੀ ਖੁਆਇਸ਼ ਸੀ ਕਿ ਮੈਂ ਪੰਮੀ ਨੂੰ ਸਾਹਮਣੇ ਲੈ ਕੇ ਆਵਾਂ ਤੇ ਉਸ ਤੋਂ ਮਾਫੀ ਮੰਗਣੀ ਹੈ, ਤੇ ਇਸ ਕਰਕੇ ਹੀ ਮੈਂ ਇਹ ਸਭ ਕੁਛ ਕੀਤਾ। ਮੈਂ ਕੋਈ ਅੰਮੋ ਨੂੰ ਨਹੀਂ ਜਾਣਦਾ ਸੀ, ਕੋਈ ਮੈਂ ਤੁਹਾਨੂੰ ਨਹੀਂ ਜਾਣਦਾ ਸੀ। ਬਾਪੂ ਦੇ ਕਹਿਣ ਤੇ ਹੀ ਮੈਂ ਤੁਹਾਡਾ ਪੁੱਤ ਤੁਹਾਡੇ ਨਾਲ ਮਿਲਵਾਉਣਾ ਸੀ।
ਮੈਂ ਸਾਰਾ ਕੁਛ ਜੋ ਵੀ ਤੁਹਾਨੂੰ ਹੁਣ ਪਤਾ ਲੱਗਿਆ, ਉਹ ਮਹਿੰਦਰ ਨੂੰ ਮੈਂ ਹੀ ਦੱਸਿਆ ਏ। ਜੇ ਮੇਰੇ ਪਿਓ ਨੇ ਦੂਰ ਕੀਤਾ ਏ ਤੁਹਾਨੂੰ ਆਪਣੇ ਪੁੱਤ ਤੋਂ, ਤੇ ਉਹਨਾਂ ਦਾ ਪੁੱਤ ਹੋਣ ਦੇ ਨਾਤੇ ਮੈਂ ਹੀ ਤੁਹਾਡੇ ਪੁੱਤ ਨੂੰ ਤੁਹਾਡੇ ਨਾਲ ਮਿਲਵਾਉਣਾ ਏ। ਪਰ ਇਹਨਾਂ ਸਾਰੀਆਂ ਗੱਲਾਂ ਦਾ ਪੰਮੀ ਤੇ ਕੋਈ ਅਸਰ ਨਹੀਂ ਹੋਇਆ ਤੇ ਪੰਮੀ ਨੂੰ ਇਹ ਵੀ ਪਤਾ ਹੈ ਇਹ ਨਹੀਂ ਕਿ ਮੇਰੇ ਪੁੱਤ ਨੇ ਮੈਨੂੰ ਮਾਫ ਕਰਨਾ ਕਿ ਨਹੀਂ, ਕਿਉਂਕਿ ਅਮਰ ਦੇ ਮਨ ਵਿੱਚ ਵੀ ਬਹੁਤ ਗੁੰਭਗੁਆਟ ਹੈ ਤੇ ਬਹੁਤ ਗੱਲਾਂ ਨੇ। ਪਰ ਇਹ ਕਹਿ ਕੇ ਪੰਮੀ ਉੱਥੋਂ ਚਲੀ ਜਾਂਦੀ ਹੈ ਤੇ ਉਸ ਨੂੰ ਮਾਫ ਨਹੀਂ ਕਰਦੀ। ਤੇ ਦੇਵ ਵੀ ਕਹਿੰਦਾ ਹੈ ਕਿ ਮੈਂ ਸੱਚ ਕੁਛ ਨਹੀਂ ਕਰ ਸਕਦਾ, ਜੋ ਤੂੰ ਕਿਹਾ ਸੀ ਪੰਮੀ ਨੂੰ ਸਾਹਮਣੇ ਲਿਆ ਤੇ ਮੈਂ ਲਿਆ ਆ, ਤੇ ਇਸ ਤੋਂ ਬਾਅਦ ਮੈਂ ਕੁਛ ਨਹੀਂ।